ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਮੈਂ ਫੇਰ ਚੱਲਿਆ ਜੀ ਗੁਰਦੁਆਰਾ ਬਾਬਾ ਜੱਗਾ ਸਾਹਿਬ, ਜਿੱਥੇ ਕਿ ਅੱਜ ਗੁਰਦੁਆਰੇ ਦੇ ਨਵੇਂ ਸਰੂਪ ਲੈ ਕੇ ਆਉਂਦੇ ਆ ਅੰਮ੍ਰਿਤਸਰ ਸਾਹਿਬ ਤੋਂ। ਤੇ ਚਲੋ ਵੀ ਇੱਧਰ, ਆਏ ਹਾਏ, ਆਉਂਦਿਆਂ ਹੀ ਕਹਿੰਦੇ ਮੋਲਾ ਸੇਵਾ ਕਰਨ ਡਿਆ। ਸਾਹਮਣੇ ਦਿਸ ਪਿਆ, ਸਾਹਮਣੇ ਹੀ। ਹੈਂ?
ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਦਰਬਾਰ।
ਬੱਲੇ ਓਏ, ਕਹਿੰਦੇ ਨਵਰੂਪ ਵੀ ਸਾਹਮਣੇ ਆ ਗਿਆ। ਹੋਰ, ਹੋਰ ਕਿੱਦਾਂ?
ਵਧੀਆ, ਠੀਕ ਆ। ਮੈਂ ਹੱਥ ਧੋ ਕੇ ਆਉਣਾ।
ਆ ਜਾ, ਆ ਜਾ। ਵੀ ਅੱਜ ਗੁਰਦੁਆਰਾ ਸਾਹਿਬ ਦੇ ਨਵੇਂ ਸਰੂਪ ਆਉਂਦੇ। ਮੋਲੇ, ਕਿੱਥੋਂ ਲੈ ਕੇ ਆਉਂਦੇ ਆ?
ਅੰਮ੍ਰਿਤਸਰੋਂ।
ਅੰਮ੍ਰਿਤਸਰ ਸਾਹਿਬ ਤੋਂ?
ਹਾਂਜੀ, ਅੰਮ੍ਰਿਤਸਰ ਸਾਹਿਬ ਤੋਂ।
ਠੀਕ ਹੈ ਜੀ। ਅੰਮ੍ਰਿਤਸਰ ਸਾਹਿਬ ਤੋਂ ਨਵੇਂ ਸਰੂਪ ਲੈ ਕੇ ਆਉਂਦੇ, ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਕਾਸ਼ ਕੀਤਾ ਜਾਂਦਾ ਵਾ ਤੇ ਪੁਰਾਣੇ ਜਿਹੜੇ ਆ ਉੱਥੇ ਉਹ ਦੇ ਆਏ ਆ ਤੇ ਨਵੇਂ ਲੈ ਕੇ ਆਉਂਦੇ ਹੁਣ ਗੱਡੀ ਦੇ ਵਿੱਚ। ਨੇੜੇ ਹੀ ਆ ਗਏ ਆ, ਫੋਨ ਕੀਤਾ ਸੀ ਮੋਲੇ ਹੋਣਾਂ ਨੇ।
ਪਾਲਕੀ ਸਾਹਿਬ ਚ।
ਮੋਲੇ ਹੋਣਾਂ ਨੇ ਕੀਤਾ ਸੀ। ਪਾਲਕੀ ਸਾਹਿਬ 'ਚ? ਹਾਂਜੀ, ਪਾਲਕੀ ਸਾਹਿਬ ਦੇ ਵਿੱਚ ਆਉਂਦੇ ਆ, ਮੈਨੂੰ ਨਹੀਂ ਪਤਾ, ਇਹਨਾਂ ਦੱਸਿਆ ਮੈਨੂੰ। ਤੇ ਚਲੋ ਜਦੋਂ ਆਉਂਦੇ ਆ ਤੇ ਫਿਰ ਆਪਾਂ ਤੁਹਾਨੂੰ ਉਹ ਵਿਊ ਦਿਖਾਉਂਦੇ ਸਾਰਾ। ਐ ਫੋਨ ਐਂਡਰੋਇਡ ਤੇ ਰਿੰਗਟੋਨ ਵੇਖ ਲਾਈ ਮੁੰਡੇ ਨੇ। ਬਈ ਸੁਖਮਨ ਹੋਣੀ ਇੱਥੇ ਸ਼ਬਦ ਲਾਉਂਦਾ ਐ ਮਾਈਕ ਤੇ। ਤੂੰ ਕੌਣ ਆ?
ਮੈਂ ਨੂਰ।
ਨੂਰ? ਅੱਛਾ, ਤੂੰ ਕਿੱਥੋਂ ਆਇਆ?
ਮੈਂ ਆਪਦੀਆਂ ਬਾਈਕਾਂ ਤੋਂ।
ਸੁਖਮਨ ਵੀ ਸ਼ਬਦ ਲਾਉਂਦੇ ਓਏ। ਸੁਖਮਨ ਸ਼ਬਦ ਲਾਉਂਦੇ ਆ। ਚਲ ਗਿਆ ਹੁਣ ਤਾਂ ਪਰੇ ਚਲ ਗਿਆ ਇਹ। ਇਹ ਗੁਰਦੁਆਰਾ ਸਾਹਿਬ ਦਾ ਦਰਬਾਰ। ਕਰ ਆਏ ਮੋਟਰ ਬੰਦ? ਸ਼ਬਦ ਬੰਦ ਕਰਾਉਣ ਡਿਆ ਇਹਨੂੰ। ਲੱਗੇ ਤੇ ਲੱਗੇ ਰਹਿਣ ਦੇ, ਦੱਸ।
ਮੈਨੂੰ ਕਹਿਣਾ ਆਵਾਜ਼ ਬੰਦ ਕਰ, ਥੋੜ੍ਹੀ ਜਿਹੀ ਘਟਾ ਦੇ ਆਵਾਜ਼।
ਤੇ ਆਵਾਜ਼ ਬੰਦ ਹੋ ਗਈ ਤੇ ਸ਼ਬਦ ਹੀ ਬੰਦ ਹੋਣਾ ਵਾ। ਬੱਚਿਆਂ ਨੂੰ ਸ਼ਬਦ ਨਹੀਂ ਲਾਉਣੇ ਆਉਂਦੇ ਤੇ ਸੁਖਮਨ ਹੁਣ ਆਪ ਚੱਲਿਆ। ਕੋਚ ਸਾਹਿਬ ਆਪ ਹੋਏ ਮੂਹਰੇ ਸ਼ਬਦ ਲਾਉਣ ਵਾਸਤੇ। ਹੈਂ? ਕੋਚ ਸਾਹਿਬ ਆਪ ਸ਼ਬਦ ਲਾਉਣ ਚੱਲੇ ਹੁਣ। ਲਾਉਣੇ ਆ ਜਾਣਗੇ ਬਈ। ਮੁੰਡੇ ਮੈਟ ਵਿਛਾਉਂਦੇ ਆ ਹੁਣ। ਗੱਡੀ ਨੇੜੇ ਹੀ ਆ ਗਈ ਆ ਪਾਲਕੀ ਸਾਹਿਬ ਤੇ ਹੁਣ ਮੈਟ ਵਿਛਾ ਰਹੇ ਆ ਤੇ ਆਪਾਂ ਜੋੜਾ ਪਾਸੇ ਲਾ ਦਈਏ। ਉਹ ਗਿੱਲੇ ਥਾਂ ਤੇ ਵਿਛਾ ਦੋ।
ایتھے لا دینی آ۔ نہیں، اوتھے نہیں، اوتھے نہیں کرنی۔ تھاں نہیں لاؤنی اوتھے، اوتھے نہیں لاؤنی۔ لا دین گے۔ گلے سلپ سلپ نہ مارے۔ اندر لے آؤ کھچ کے سدھا ای۔
ایہہ تے مینوں کھچی جاندا لے۔ بھراوا، میں تے اگے ای اوہو جیہا کرنا۔
کھچ کے لے آ نوروپ اندر اوئے۔ بئی مترو، گڈی نیڑے آ گئی آ پالکی صاحب، جس چ مہاراج دے سروپ لیاؤندے آ تے جلدی تہانوں درشن کراؤنے آ۔ جدوں وی نیڑے آ گئے، اودوں ہی تہانوں درشن کراواں گے۔ تے ہلے تے میٹ ای وچھا رہے آ۔
اوئے مونو ٹائر نوں کہہ چھڈوگا تے فیر ای آ۔
ہاں جی۔ مان، نوروپ تے سکھمن تے مولے ہونی میٹ وچھا رہے آ۔ جوڑے چکدا سارے۔ ਸਾਧ ਸੰਗਤ ਜੀ, ਹੁਣ ਛੇਤੀ ਤੁਹਾਨੂੰ ਨਵੇਂ ਸਰੂਪਾਂ ਦੇ ਦਰਸ਼ਨ ਕਰਾਉਂਦੇ ਆ ਜਿਹੜੇ ਸਾਡੇ ਗੁਰਦੁਆਰੇ ਸਾਹਿਬ ਦੇ ਵਿੱਚ ਆ ਰਹੇ ਆ। ਤੇ ਥੋੜ੍ਹੀ ਜਿਹੀ ਵੇਟ ਕਰਨੀ ਪੈਣੀ ਆ। ਆ ਰਹੀ ਹੈ ਪਾਲਕੀ ਸਾਹਿਬ। ਇੱਧਰ ਸਿੰਘ ਵੀ ਤਿਆਰ ਖਲੋਤੇ ਆ ਆਪਣੇ ਖੜਨ ਵਾਸਤੇ, ਵੀਡੀਓ ਬਣਾਉਣ ਵਾਸਤੇ ਵੀ ਖਲੋਤੇ ਆ ਵੀਰ ਹੋਣੀ।
ਮਾਨਾ।
ਹਾਂਜੀ।
ਮਾਨਾ। ਹਾਂਜੀ ਜੀ।
ਸਤਿ ਸ੍ਰੀ ਅਕਾਲ।
ਇਹ ਪਾਲਕੀ ਸਾਹਿਬ ਆ ਰਹੀ ਆ, ਜਿਹਦੇ ਵਿੱਚ ਮਹਾਰਾਜ ਦੇ ਸਰੂਪ ਲਿਆਂਦੇ ਜਾ ਰਹੇ ਆ। ਤੇ ਇੱਧਰ ਸਾਰੇ ਵੀਰ ਹੋਣੀ ਵੀ ਖਲੋਤੇ ਆ ਤੇ ਇੱਧਰ ਬਾਬਾ ਜੀ ਵੀ ਆ ਚੁੱਕੇ ਨੇ। ਤੇ ਤੁਸੀਂ ਦਰਸ਼ਨ ਕਰ ਸਕਦੇ ਜੇ ਪਾਲਕੀ ਸਾਹਿਬ ਦੇ ਵਿੱਚ ਮਹਾਰਾਜ ਦੇ ਸਰੂਪ ਲਿਆਂਦੇ ਆ। ਮਹਾਰਾਜ ਦੀ ਪਾਲਕੀ ਸਾਹਿਬ ਆ ਚੁੱਕੀ ਆ। ਬਹੁਤ ਸੋਹਣੀ ਪਾਲਕੀ ਸਾਹਿਬ ਦੇ ਵਿੱਚ ਮਹਾਰਾਜ ਦੇ ਸਰੂਪ ਲਿਆਂਦੇ ਗਏ ਆ, ਤੁਸੀਂ ਵੇਖ ਸਕਦੇ ਜੇ, ਦਰਸ਼ਨ ਕਰੋ। ਪਿੰਡ ਦੇ ਸਿੰਘ ਨਾਲ ਗਏ ਸੀ। ਸਤਿ ਸ੍ਰੀ ਅਕਾਲ। ਪਿੰਡ ਦੇ ਸਿੰਘ ਵੀ ਜਿਹੜੇ ਨਾਲ ਗਏ ਸੀ ਮਹਾਰਾਜ ਦੇ ਸਰੂਪ ਨਵੇਂ ਲਿਆਉਣ ਵਾਸਤੇ, ਉਹ ਸਾਰੇ ਨਾਲ ਨੇ। ਸਾਰੇ ਵਾਰੋ ਵਾਰੀ ਬਾਹਰ ਆਉਂਦੇ ਆ। ਜਲ ਲਿਆਓ।
ਬਹੁਤਾ ਵਗ ਨਿਕਲਿਆ ਇਹਨਾਂ ਘਰੋਂ।
ਹੈਂ?
ਇਹਨਾਂ ਘਰੋਂ ਤੇ ਬਹੁਤਾ ਵਗ ਨਕਲਿਆ ਵਾ।
ਕੋਈ ਗੱਲ ਨਹੀਂ।
ਇਹਨੂੰ ਫੜਾਓ ਫੌਜੀ ਨੂੰ। ਸਾਰੇ ਫੌਜੀ ਫੜਾਉਣੇ ਆ। ਫੌਜੀ ਫੜੋ।
ਸਾਧ ਸੰਗਤ ਜੀ, ਸਾਰੇ ਸਿੰਘ ਜਿਹੜੇ ਨਾਲ ਗਏ ਸੀ ਮਹਾਰਾਜ ਦੇ ਸਰੂਪ ਲੈਣ ਵਾਸਤੇ, ਸਾਰੇ ਪਾਲਕੀ ਸਾਹਿਬ ਵਿੱਚੋਂ ਬਾਹਰ ਆ ਚੁੱਕੇ ਨੇ। ਤੁਸੀਂ ਦਰਸ਼ਨ ਕਰ ਸਕਦੇ ਜੇ। ਹੁਣ ਮਹਾਰਾਜ ਦੇ ਸਰੂਪ ਵੀ ਜਲਦੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੁਸੀਂ ਸਾਧ ਸੰਗਤ ਜੀ ਸਾਰੇ ਸਰੂਪਾਂ ਦੇ ਦਰਸ਼ਨ ਕਰ ਸਕਦੇ, ਤੁਹਾਨੂੰ ਕਰਵਾਵਾਂਗੇ। ਤੇ ਜਿਵੇਂ ਕਿ ਹੁਣ ਸਿੰਘ ਹੋਣੀ ਵੀ ਖਲੋਤੇ ਫੋਨ ਲੈ ਕੇ ਵੀਡੀਓ ਬਣਾਉਣ ਵਾਸਤੇ। ਤੁਸੀਂ ਦਰਸ਼ਨ ਕਰ ਸਕਦੇ ਨਵੇਂ ਸਰੂਪ। ਸਾਧ ਸੰਗਤ, ਤੁਸੀਂ ਨਵੇਂ ਦੋ ਸਰੂਪਾਂ ਦੇ ਦਰਸ਼ਨ ਕਰ ਸਕਦੇ ਆ, ਜਿਹੜੇ ਕਿ ਅੰਮ੍ਰਿਤਸਰ ਸਾਹਿਬ ਤੋਂ ਪਾਲਕੀ ਸਾਹਿਬ ਦੇ ਵਿੱਚ ਲਿਆਂਦੇ ਗਏ ਨੇ। ਤੇ ਹੁਣ ਸਾਡੇ ਨਗਰ ਦੇ ਸਿੰਘ ਦਰਬਾਰ ਦੇ ਅੰਦਰ ਲੈ ਕੇ ਜਾ ਰਹੇ ਨੇ, ਸੱਚਖੰਡ ਦੇ ਅੰਦਰ। ਗੇਟ ਖੋਲ ਦੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਪਹਿਲਾਂ ਜੋ ਨਵੇਂ ਦੋ ਸਰੂਪ ਲਿਆਂਦੇ ਗਏ, ਉਹਨਾਂ ਦੀ ਖੁਸ਼ੀ ਦੇ ਵਿੱਚ ਪਹਿਲਾਂ ਦੇਗ ਵਰਤਾਈ ਗਈ, ਫਿਰ ਲੱਡੂਆਂ ਦਾ ਪ੍ਰਸ਼ਾਦ ਤੇ ਹੁਣ ਠੰਡੇ ਵਰਤਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਆ, ਸਾਰੀ ਸੰਗਤ ਠੰਡੇ ਛਕ ਰਹੀ ਆ। ਤੇਰਾ ਬਣਾ ਲਿਆ ਵਾ। ਹੈਗੇ ਆ। ਤਿੰਨੇ ਠੰਡਿਆਂ ਨਾਲ ਰੱਜੇ ਹੋਏ ਆ ਇਹ। ਚੌਥਾ ਮੈਂ। ਤੇ ਸਾਧ ਸੰਗਤ ਜੀ, ਹੁਣ ਮਹਾਰਾਜ ਦੇ ਦੋ ਨਵੇਂ ਸਰੂਪ ਆਏ ਸੀ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਜਿਹੜੇ ਕਿ ਤੁਸੀਂ ਦਰਸ਼ਨ ਕਰ ਲਏ ਆ। ਤੇ ਇਹਨਾਂ ਵੀਰਾਂ ਨੇ, ਸੁਖਮਨ, ਨਵਰੂਪ ਤੇ ਨਿਮੋਲੇ ਨੇ ਬੜੀ ਆ ਕੇ ਸੇਵਾ ਕੀਤੀ ਆ। ਤੇ ਬਾਕੀ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਦੂਜੀਆਂ ਵੀਡੀਓ ਵੀ ਸ਼ੇਅਰ ਕਰਦੇ ਜੇ, ਇੱਕ ਗੁਰੂ ਦੀ ਵੀਡੀਓ ਸ਼ੇਅਰ ਕਰ ਦਿਓ। ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਜ਼ਰੂਰ ਜ਼ਰੂਰ ਲਾਈਕ ਕਰਕੇ ਜਾਇਓ। ਓਕੇ ਜੀ, ਮਿਲਦੇ ਆ ਨਵੀਂ ਵੀਡੀਓ ਵਿੱਚ। ਸਤਿ ਸ੍ਰੀ ਅਕਾਲ।